ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਦਿਲਜੀਤ ਬਾਈ ਦੇ ਬਾਈਕਾਟ ਦੀ, ਜਿਹੜੀ ਗੱਲ ਚੱਲੀ ਹੈ ਸਰਦਾਰ ਜੀ 3 ਮੂਵੀ ਨੂੰ ਲੈ ਕੇ। ਤੇ ਮੈਂ ਬੇਨਤੀ ਕਰਦਾ ਹਾਂ ਸਾਰਿਆਂ ਨੂੰ, ਪਹਿਲੀ ਗੱਲ ਤਾਂ ਜਿਹੜੀ ਸਟਾਰ ਕਾਸਟ ਹੈ, ਇਹ ਸਾਰਿਆਂ ਨੂੰ ਪਤਾ ਹੈ, ਜਿਹੜੇ ਜਾਣਬੁੱਝ ਕੇ ਵਿਰੋਧ ਕਰ ਰਹੇ ਆ, ਉਹ ਹਮੇਸ਼ਾ ਹੀ ਜਿਹੜੇ ਪ੍ਰੋਡਿਊਸਰ ਹੈ, ਉਹ ਡਿਸਾਈਡ ਕਰਦੇ ਆ ਸਟਾਰ ਕਾਸਟ ਕੀ ਹੋਣੀ ਹੈ। ਤੇ ਦੂਜੀ ਗੱਲ ਹੈ, ਜਦੋਂ ਮੂਵੀ ਸ਼ੂਟ ਹੋਈ ਸੀ, ਉਦੋਂ ਦੋਵਾਂ ਦੇਸ਼ਾਂ ਦੇ ਰਿਲੇਸ਼ਨ ਸੀ ਬਹੁਤ ਵਧੀਆ ਸੀ, ਕੋਈ ਲੜਾਈ ਨਹੀਂ ਸੀਗੀ। ਤੇ ਮੈਨੂੰ ਲੱਗਦਾ ਕੁਝ ਇੱਕ ਕਲਾਕਾਰ ਹੈ ਜਿਹੜੇ ਹੌਲੀ ਹੌਲੀ ਬਾਹਰ ਆ ਰਹੇ ਹੈ, ਉਹ ਜੈਲਸੀ ਕਰਦੇ ਆ ਦਿਲਜੀਤ ਤੋਂ, ਉਹਨਾਂ ਦੀ ਚੜ੍ਹਾਈ ਤੋਂ। ਇੱਥੋਂ ਪਤਾ ਲੱਗ ਰਿਹਾ ਕਿ ਉਹ ਵਿਰੋਧ ਕਰ ਰਿਹਾ ਦਿਲਜੀਤ ਬਾਈ ਦਾ। ਤੇ ਇੱਕ ਗੱਲ ਹੋਰ ਹੈ, 5 ਅਕਤੂਬਰ ਨੂੰ ਵਿਮਨ ਜਿਹੜਾ ਕ੍ਰਿਕਟ ਕੱਪ ਹੋ ਰਿਹਾ, ਇੰਡੀਆ ਤੇ ਪਾਕਿਸਤਾਨ ਦੀਆਂ ਟੀਮਾਂ ਦਾ ਮੈਚ ਹੈ, ਤੁਸੀਂ ਕੀ ਉਹਦਾ ਵੀ ਵਿਰੋਧ ਕਰੋਗੇ ਜਾਂ ਤੁਸੀਂ ਉਹਦਾ ਵੀ ਵਿਰੋਧ ਕਰੋ? ਯਾਰ, ਤੁਸੀਂ ਪ੍ਰੋਮਿਸ ਕਰੋ ਜਾਂ ਪ੍ਰੋਟੈਸਟ ਕਰੋ, ਫਿਊਚਰ ਦੇ ਵਿੱਚ ਸਾਡੇ ਦੋਵਾਂ ਦੇਸ਼ਾਂ ਦੀਆਂ ਜਿਹੜੀਆਂ ਟੀਮਾਂ ਨੇ, ਉਹ ਦੁਬਈ ਜਾਂ ਹੋਰ ਕਿਤੇ ਨਹੀਂ ਖੇਡਣਗੀਆਂ ਆਪਸ ਦੇ ਵਿੱਚ, ਹੈ ਨਾ? ਮੈਨੂੰ ਨਹੀਂ ਲੱਗਦਾ ਤੁਸੀਂ ਇਸ ਗੱਲ ਦਾ ਵਿਰੋਧ ਕਰੋਗੇ। ਦਿਲਜੀਤ ਦਾ ਵਿਰੋਧ ਇਸ ਕਰਕੇ ਹੋ ਰਿਹਾ ਕਿ ਉਹ ਪੱਗ ਬੰਨ੍ਹ ਕੇ ਵੀ ਉਸ ਬੰਦੇ ਦੀ ਬਹੁਤ ਜ਼ਿਆਦਾ ਚੜ੍ਹਾਈ ਹੈ। ਇਸ ਕਰਕੇ ਸਾਡੀ ਦਿਲੋਂ ਸਪੋਰਟ ਹੈ ਪੰਜਾਬ ਨੂੰ, ਪੰਜਾਬੀਅਤ ਨੂੰ, ਦਿਲਜੀਤ ਵੀਰੇ ਨੂੰ। ਬਾਕੀ ਆਪਣੇ ਦੇਸ਼ ਨਾਲ ਸਾਨੂੰ ਸਾਰਿਆਂ ਨੂੰ ਪਿਆਰ ਹੈ, ਹੋਣਾ ਚਾਹੀਦਾ ਹੈ। ਸਾਨੂੰ ਕਿਸੇ ਨੂੰ ਪ੍ਰੂਵ ਕਰਨ ਦੀ ਲੋੜ ਨਹੀਂ। ਤੇ ਤੁਸੀਂ ਵੀ ਸਾਰੇ ਦੱਬ ਕੇ ਦਿਲਜੀਤ ਵੀਰੇ ਨੂੰ ਸਪੋਰਟ ਕਰੋ। Thank you so much.